ਤੇ ਹਾਂਜੀ, welcome back ਜੀ ਤੁਹਾਡਾ ਇੱਕ ਵਾਰ ਫਿਰ ਤੋਂ ਆਪਣੇ ਚੈਨਲ Harman boutique ਇੱਕ ਸੌ ਅਠਾਸੀ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਈ ਦਿਨ ਹੋ ਗਏ ਕੋਈ ਵੀਡੀਓ ਨਹੀਂ ਆਈ ਸੀ, ਕਿਉਂਕਿ ਤੁਹਾਨੂੰ ਪਤਾ ਹੀ ਹੈ। ਤੇ ਚਲੋ ਜੀ, ਅੱਜ ਦੀ ਵੀਡੀਓ ਆਪਾਂ ਤੁਹਾਡੇ ਲਈ ਬਹੁਤ ਹੀ ਦੇਖੋ ਫੁੱਲ ਸਟਾਕ ਆਪਾਂ ਜਿਹੜੇ ਦੁਪੱਟੇ ਲੈ ਕੇ ਆਏ ਹਾਂ, ਲੈਸਾਂ ਲੱਗੀਆਂ ਲਗਾਈਆਂ। ਤੇ ਤੁਹਾਨੂੰ ਪਤਾ ਹੀ ਹੈ, ਜਿੱਥੇ ਆਪਾਂ ਨੂੰ ਕੋਈ ਵਧੀਆ ਜਿਹਾ ਮਾਰਜਨ ਮਿਲ ਕੇ ਕੋਈ ਵੀ ਚੀਜ਼ ਆਪਾਂ ਨੂੰ ਮਿਲਦੀ ਹੈ ਤੇ ਆਪਾਂ ਨਾਲ ਦੀ ਨਾਲ ਜਿਹੜਾ ਫੁੱਲ ਸਟਾਕ ਚੱਕ ਲੈਂਦੇ ਹੁੰਦੇ ਹਾਂ, ਕਿਉਂਕਿ ਜ਼ਿਆਦਾਤਰ ਸੂਟ ਆ ਜਿਹੜੇ ਆਪਣੇ ਕੋਲੋਂ ਇੱਥੋਂ ਪਲੇਨ ਬਣ ਕੇ ਜਾਂਦੇ ਆ। ਫੈਬਰਿਕ ਆਪਣੇ ਕੋਲ ਤੁਹਾਨੂੰ ਪਤਾ ਹੀ ਵੀ ਹਰ ਤਰ੍ਹਾਂ ਦਾ ਫੈਬਰਿਕ ਹੁੰਦਾ, ਦੇਖੋ ਹਨਾ, ਚੰਗਾ ਵੀ ਤੇ ਘੱਟ ਕੁਆਲਿਟੀ ਵਾਲਾ, ਵਧੀਆ ਕੁਆਲਿਟੀ ਵਾਲਾ ਵੀ। ਜਿੱਦਾਂ ਤੁਸੀਂ ਕਹਿੰਦੇ ਹੋ ਸਟੱਫ, ਆਪਾਂ ਉੱਦਾਂ ਦਾ ਸਟੱਫ ਲਾ ਕੇ ਤੁਹਾਨੂੰ ਸੂਟ ਆ ਜਿਹੜੇ ਵਰਕ ਕਰਕੇ, ਪੇਂਟ ਕਰਕੇ, ਜਿੱਦਾਂ ਦਾ ਤੁਸੀਂ ਕਹਿੰਦੇ ਹੋ ਆਪਾਂ ਉੱਦਾਂ ਤੁਹਾਨੂੰ ਬਣਾ ਕੇ ਭੇਜਦੇ ਹਾਂ। ਅਤੇ ਚਲੋ ਜੀ, ਅੱਜ ਵਾਲੀ ਵੀਡੀਓ ਆਪਾਂ ਬਹੁਤ ਹੀ ਸਪੈਸ਼ਲ ਜੀ ਤੁਹਾਡੇ ਲਈ ਲੈ ਕੇ ਆਏ ਹਾਂ। ਤੇ ਵੈਸੇ ਇਸ ਤਰ੍ਹਾਂ ਦੇ ਪਲੇਨ ਸਟੱਫ ਆ ਜਿਹੜੇ ਕੱਲ੍ਹ ਜਾਂ ਪਰਸੋਂ ਤੱਕ ਆਪਣੀ ਉਹ ਵੀ ਵੀਡੀਓ ਆਊਗੀ, ਕਿਉਂਕਿ ਆਪਾਂ ਰਾਮ ਟੈਕਸ ਦਾ ਇੱਕ ਨਿਊ ਸਟੱਫ ਲੈ ਕੇ ਆਏ ਹਾਂ, ਬਹੁਤ ਹੀ ਵਧੀਆ ਪਲੇਨ। ਤੇ ਚਲੋ ਜੀ, ਅੱਜ ਆਪਾਂ ਤੁਹਾਨੂੰ ਇੱਕ ਆਈਡੀਆ ਦੇਵਾਂਗੇ, ਬਾਕੀ ਜਿਸ ਤਰ੍ਹਾਂ ਤੁਸੀਂ ਕਹੋਗੇ ਉਸ ਤਰ੍ਹਾਂ ਜਿਹੜੇ ਸੂਟ ਤੇ ਤੁਹਾਡੇ ਸੂਟ ਆ ਜਿਹੜੇ ਰੈਡੀ ਹੋ ਜਾਣਗੇ। ਤੇ ਲਓ ਜੀ, ਅੱਜ ਆਪਾਂ ਜਿਹੜੇ ਮਸ਼ਲੀਨ ਦੇ ਦੁਪੱਟੇ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਦੇਖੋ, ਬਹੁਤ ਹੀ ਪਿਆਰੇ ਤੇ ਸੋਹਣੇ ਜਿਹੜੇ ਮਸ਼ਲੀਨ ਦੇ ਦੁਪੱਟੇ ਆਪਾਂ ਲੈ ਕੇ ਆਏ ਹਾਂ। ਕੁਆਲਿਟੀ ਦੀ ਗੱਲ ਕਰੀਏ ਤਾਂ ਇੱਥੇ ਇੱਕ ਨੰਬਰ ਇਹ ਮਸ਼ਲੀਨ ਦੇ ਦੁਪੱਟੇ ਨੇ ਜੀ, ਢਾਈ ਢਾਈ ਮੀਟਰ ਦੀ ਕੱਟ 'ਚ, ਤੇ ਜਿਹੜੇ ਇਹਨਾਂ ਦੇ ਪ੍ਰਿੰਟ ਹੈ ਬਹੁਤ ਜ਼ਿਆਦਾ ਹਟ ਕੇ ਸੋਹਣੇ ਨੇ। ਇਹਨਾਂ ਨੂੰ ਤੁਸੀਂ ਆਪਣੇ ਤੋਂ ਵੇਖੋ, ਇਸ ਤਰ੍ਹਾਂ ਦਾ ਕੋਈ ਵੀ ਜਿਹੜਾ ਸੂਟ ਕਹੋਗੇ ਪਲੇਨ ਲਗਾ ਕੇ ਆਪਾਂ ਇਸ ਤਰ੍ਹਾਂ ਦੇ ਕਲਰ ਪਾ ਕੇ ਉਹਨੂੰ ਆਪਾਂ ਸੇਮ ਇਸ ਤਰ੍ਹਾਂ ਬਣਾ ਕੇ ਤੁਹਾਨੂੰ ਰੈਡੀ ਕਰਕੇ ਭੇਜਾਂਗੇ। ਤੇ ਕਿਉਂਕਿ ਜ਼ਿਆਦਾਤਰ ਸੂਟ ਤੇ ਦੁਪੱਟੇ ਲੈਂਦੇ ਹੁੰਦੇ ਸੀ ਤੁਹਾਨੂੰ ਹਨਾ, ਤੇ ਉਹ ਦੂਜੇ ਦੁਪੱਟੇ ਵੀ ਓਨੇ ਹੀ ਮਹਿੰਗੇ ਪੈ ਜਾਂਦੇ ਨੇ। ਤੇ ਇਹ ਦੁਪੱਟੇ ਦੇਖੋ ਤੁਸੀਂ ਕਿੰਨੇ ਹਲਕੇ ਤੇ ਸਿੰਪਲ ਤੇ ਸੋਬਰ ਨੇ, ਵੀ ਇਹ ਸਿਰ ਤੇ ਵੀ ਖੜਨਗੇ ਜੇ ਤੁਸੀਂ ਇਹਨੂੰ ਲੈਸ ਵਗੈਰਾ ਨਹੀਂ ਵੀ ਲਗਾਓਗੇ ਤਾਂ। ਤੇ ਬਾਕੀ ਦੁਪੱਟੇ ਬਹੁਤ ਜ਼ਿਆਦਾ ਸੋਹਣੇ ਆ, ਲਾਈਟ weight ਦੁਪੱਟੇ ਆ। ਤੇ ਲਓ ਜੀ, ਇੱਕ ਅੱਧੇ ਸੂਟ ਨਾਲ ਆਪਾਂ ਤੁਹਾਨੂੰ ਇਹ ਮੈਚ ਕਰਕੇ ਦਿਖਾ ਦਿੰਨੇ ਆ, ਤਾਂ ਜੋ ਤੁਹਾਨੂੰ ਆਈਡੀਆ ਹੋ ਜੇ ਵੀ ਇਹ ਸੂਟ ਆ ਜਿਹੜੇ ਦੁਪੱਟੇ ਕਿਸ ਤਰ੍ਹਾਂ ਰੈਡੀ ਹੋਣਗੇ। ਤੇ ਲਓ ਜੀ, ਦੁਪੱਟਿਆਂ ਦੇ ਕਲਰ ਆਪਣੇ ਕੋਲੇ ਇੱਕ ਤੋਂ ਇੱਕ ਸੋਹਣਾ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੇਖੋ ਇਸ ਸੂਟ ਨਾਲ ਦੇਖੋ ਜਿਵੇਂ ਕਿ ਇਹ ਵਾਲਾ ਦੁਪੱਟਾ। ਤੇ ਲਓ ਜੀ, ਇੰਨਾ ਕੁ ਸੋਹਣਾ ਇਹ ਦੁਪੱਟਾ ਇਹਦੇ ਨਾਲ ਮੈਚ ਹੋਇਆ। ਤੇ ਲਓ ਜੀ, ਇਹਦੇ ਤੇ ਆਪਾਂ ਜੇ ਦੇਖੋ ਇਸ ਤਰ੍ਹਾਂ ਡਾਰਕ ਪਾ ਕੇ ਤੇ ਕਰੀਮ ਪਾ ਕੇ ਵਰਕ ਕਰਾਂਗੇ, ਤੇ ਇਸ ਤਰ੍ਹਾਂ ਦਾ ਹੀ ਫਲਾਵਰ ਜਾਂ ਕੋਈ ਵੇਲ ਪਾ ਕੇ, ਤੇ ਸੂਟ ਦੀ ਜਿਹੜੀ ਲੁੱਕ ਆ ਬਹੁਤ ਘੈਂਟ ਬਣ ਕੇ ਆਊਗੀ ਹਨਾ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਲਓ ਜੀ, ਸੂਟ ਆ ਜਿਹੜਾ ਤੁਹਾਡਾ ਬਹੁਤ ਵਧੀਆ ਬਣ ਕੇ ਰੈਡੀ ਹੋਊਗਾ।
ਤੇ ਬਹੁਤ ਪਿਆਰੇ ਦੁਪੱਟੇ ਨੇ। ਤੇ ਲਓ ਜੀ, ਇਸ ਤਰ੍ਹਾਂ ਆਪਾਂ ਤੁਹਾਨੂੰ ਹਰ ਇੱਕ ਸੂਟ ਆ, ਜੇ ਤੁਸੀਂ ਦੁਪੱਟੇ ਇਹ ਆਰਡਰ ਕਰਨਾ ਚਾਹੁੰਦੇ ਹੋ ਤਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਿਓ, ਕਿਉਂਕਿ ਦੁਪੱਟਿਆਂ ਦਾ ਸਟਾਕ ਜਿਵੇਂ ਹੀ ਆਪਾਂ ਮੰਗਵਾਉਣੇ ਆ, ਨਾਲ ਦੀ ਨਾਲ ਜਿਹੜਾ ਸਟਾਕ ਆਊਟ ਹੋ ਜਾਂਦਾ। ਇਹ ਵੀ ਆਪਾਂ ਨੂੰ ਵੀਹ ਪੱਚੀ ਕੁ ਦੁਪੱਟੇ ਬਸ ਮਸਾਂ ਹੀ ਮਿਲੇ ਨੇ। ਤੇ ਲਓ ਜੀ, ਜਲਦੀ ਜਲਦੀ ਆਪਣੇ ਆਰਡਰ ਬੁੱਕ ਕਰ ਲਿਓ। ਪਲੇਨ ਸੂਟ ਜਿਵੇਂ ਤੁਸੀਂ ਜਿਹੜਾ ਵੀ ਦੁਪੱਟਾ ਇੱਥੇ ਬੁੱਕ ਕਰੋਗੇ, ਨਾਲ ਦੀ ਨਾਲ ਆਪਾਂ ਤੁਹਾਨੂੰ ਪਲੇਨ ਸਟੱਫ ਦਾ ਇਸ ਤਰ੍ਹਾਂ ਸੂਟ ਕਿਸੇ ਵੀ ਜਿਹੜਾ ਤੁਸੀਂ ਫੈਬਰਿਕ ਦਾ ਲਵਾਉਣਾ ਹੋਵੇ ਲਾ ਦਾਂਗੇ, ਠੀਕ ਹੈ ਜੀ। ਤੇ ਇੱਕ ਆਪਾਂ ਤੁਹਾਨੂੰ ਹੋਰ ਸੂਟ ਨਾਲ ਦੇਖੋ, ਇਹਦਾ ਕਲਰ ਦੇਖੋ ਕਿੱਡਾ ਪਿਆਰਾ ਜਿਹਾ, ਇਹ ਹੈਗਾ ਅਨੀਅਨ ਸ਼ੇਡ। ਤੇ ਲਓ ਜੀ, ਇਹਦੇ ਨਾਲ ਦੇਖੋ ਇਹ ਵਾਲਾ ਦੁਪੱਟਾ ਬਹੁਤ ਸੋਹਣਾ ਆਇਆ ਸੀਗਾ। ਤੇ ਲਓ ਜੀ, ਇਹਦੇ ਨਾਲ ਆਪਾਂ ਇਹ ਵਾਲਾ ਦੁਪੱਟਾ ਤੁਹਾਨੂੰ ਲਾ ਕੇ ਦਿਖਾਇਆ ਹਨਾ। ਇੱਕ ਦੋ ਸੂਟਾਂ ਦੇ ਆਈਡੀਆ ਦੇ ਦਾਂਗੇ, ਫਿਰ ਤੁਹਾਨੂੰ ਜਿਹੜਾ ਵੀ ਪਤਾ ਲੱਗ ਜੂ ਵੀ ਇਹ ਸੂਟ ਆ ਜਿਹੜੇ ਦੁਪੱਟੇ ਕਿਸ ਤਰ੍ਹਾਂ ਰੈਡੀ ਹੋਣਗੇ। ਤੇ ਲਓ ਜੀ, ਇੱਕ ਆਪਾਂ ਇਹ ਦੇਖੋ ਮਾਊਸ ਜਿਹੇ ਕਲਰ ਦਾ ਸੂਟ ਹੈ, ਬਹੁਤ ਹੀ ਸੋਹਣਾ, ਹਲਕਾ ਪੀਚ ਜਿਹਾ ਕਲਰ ਇਹਦਾ ਹੈਗਾ, ਥੋੜਾ ਜਿਹਾ ਕੈਮਰੇ 'ਚ ਜਿਹੜਾ ਉਹ ਹੋ ਜਾਂਦਾ। ਤੇ ਲਓ ਜੀ, ਇਹਦੇ ਨਾਲ ਤੁਸੀਂ ਇਹ ਦੁਪੱਟਾ ਦੇਖੋ, ਸੇਮ ਕਲਰ ਆ, ਥੋੜਾ ਜਿਹਾ ਲਾਈਟਾਂ ਕਰਕੇ ਦੇਖੋ ਇਹ ਡਾਰਕ ਆ ਰਿਹਾ, ਤੇ ਬਾਕੀ ਸੇਮ ਕਲਰ ਹੈ ਜੀ। ਬਹੁਤ ਹੀ ਸੋਹਣਾ ਜਿਹੜਾ ਸੂਟ ਆ ਦੇਖੋ ਇਹ ਬਣ ਕੇ ਰੈਡੀ ਹੋਣਗੇ। ਤੇ ਲਓ ਜੀ, ਤੁਸੀਂ ਜਿਹੜੇ ਆਪਣੇ ਆਰਡਰ ਆ ਜਲਦੀ ਜਲਦੀ ਬੁੱਕ ਕਰ ਲਿਓ। ਤੇ ਬਾਕੀ ਦੁਪੱਟਾ ਤੁਹਾਨੂੰ ਇੱਕ ਆਪਾਂ ਖੋਲ ਕੇ ਵੀ ਦਿਖਾਵਾਂਗੇ, ਇਹਦੇ ਡਿਜ਼ਾਈਨ ਪ੍ਰਿੰਟ ਵੀ ਕਿੰਨੇ ਕੁ ਸੋਹਣੇ ਪ੍ਰਿੰਟ ਆ ਇਹਦੇ ਦੁਪੱਟੇ ਦੇ। ਤੇ ਲਓ ਜੀ, ਇਸ ਤਰ੍ਹਾਂ ਜਿਹੜੀ ਕਿਨਾਰੀ ਹੈ ਇਹਦੇ ਲੱਗੀ ਲਗਾਈ ਤੁਹਾਨੂੰ ਮਿਲੂਗੀ। ਦੇਖੋ, ਬਹੁਤ ਤੁਹਾਨੂੰ ਘੱਟ ਬਜਟ ਵਿੱਚ ਇਹ ਸੂਟ ਆ ਜਿਹੜੇ ਪੈਣਗੇ। ਤੇ ਜੇ ਤੁਸੀਂ ਇਹਨਾਂ ਦੀ ਰੇਂਜ ਪੁੱਛਣੀ ਹੋਈ, ਕਿਉਂਕਿ ਤੁਸੀਂ ਤੁਹਾਡੇ ਕਮੈਂਟ ਹੁੰਦੇ ਆ ਵੀ ਤੁਸੀਂ ਰੇਂਜ ਨਹੀਂ ਦੱਸਦੇ, ਕਿਉਂਕਿ ਆਪਣੇ ਕੋਲੇ ਕਿਸੇ ਨੇ ਜ਼ਿਆਦਾ ਸਟਾਕ ਚੱਕਣਾ ਹੁੰਦਾ, ਕਿਸੇ ਨੇ ਘੱਟ, ਹਨਾ, ਤੇ ਆਪਾਂ ਇਸ ਕਰਕੇ ਰੇਂਜ ਕਿਸੇ ਵੀ ਜਿਹੜੇ ਫੈਬਰਿਕ ਦੀ ਨਹੀਂ ਦੱਸਦੇ ਹੁੰਦੇ। ਤੇ ਤੁਸੀਂ ਕੋਈ ਵੀ ਕਿਸੇ ਦੇ ਵੀ ਪੁੱਛਣਾ ਹੁੰਦਾ ਤਾਂ ਤੁਸੀਂ ਜ਼ਰੂਰ ਕਮੈਂਟ ਕਰ ਦਿਆ ਕਰੋ, ਤੇ ਜਾਂ ਆਪਾਂ ਨੂੰ WhatsApp ਤੇ ਜਿਹੜਾ ਮੈਸੇਜ ਕਰ ਦਿਆ ਕਰੋ, ਉੱਥੇ ਆਪਾਂ ਤੁਹਾਡੇ ਹਰ ਇੱਕ ਆਨਸਰ ਦਾ ਜਵਾਬ ਦਿੰਦੇ ਹਾਂ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਸਾਰੇ ਦੁਪੱਟੇ ਆ ਜਿਹੜੇ ਇੱਕ ਇੱਕ ਕਰਕੇ ਦਿਖਾ ਦਿੰਦੇ ਹਾਂ, ਤੁਸੀਂ ਆਪਣੇ ਮਨਪਸੰਦ ਦੁਪੱਟੇ ਆ ਜਿਹੜੇ ਆਰਡਰ ਕਰ ਲਿਓ। ਤੇ ਲਓ ਜੀ, ਇਹ ਦੇਖੋ ਬਹੁਤ ਹੀ ਪਿਆਰਾ ਜਿਹਾ ਗ੍ਰੀਨ ਸ਼ੇਡ। ਤੇ ਲਓ ਜੀ, ਜਿਵੇਂ ਤੁਸੀਂ WhatsApp ਤੇ ਆਪਾਂ ਨੂੰ ਕਹੋਗੇ, ਆਪਾਂ ਫੋਟੋ ਤੁਹਾਨੂੰ ਇਹਨਾਂ ਦੀ ਭੇਜ ਦਾਂਗੇ। ਤੇ ਲਓ ਜੀ, ਬਹੁਤ ਹੀ ਪਿਆਰਾ ਜਿਹਾ ਦੇਖੋ ਮਸਟਰਡ ਸ਼ੇਡ ਦਾ ਸੂ ਦੁਪੱਟਾ। ਸਾਰੇ ਇਹ ਟੋਟਲੀ ਮਸ਼ਲੀਨ ਦੇ ਦੁਪੱਟੇ ਨੇ। ਤੇ ਲਓ ਜੀ, ਬਹੁਤ ਹੀ ਪਿਆਰਾ ਦੇਖੋ, ਇਹ ਆਪਾਂ ਸਾਰੇ ਆਪਣੇ ਕੋਲ ਫੈਬਰਿਕ ਪਲੇਨ ਆਉਣ ਵਾਲੇ ਨੇ, ਤੇ ਆਪਾਂ ਬਹੁਤ ਹੀ ਸੋਹਣੇ ਸੂਟ ਰੈਡੀ ਕਰਾਂਗੇ ਜਿਵੇਂ ਜਿਵੇਂ ਤੁਹਾਡੇ ਆਰਡਰ ਆਉਣਗੇ। ਤੇ ਲਓ ਜੀ, ਇਹ ਹੈਗਾ ਜਾਮਨੀ ਜਿਹੇ ਕਲਰ 'ਚ ਦੁਪੱਟਾ।
ਤੇ ਲਓ ਜੀ, ਫੇਰ ਇੱਕ ਵਾਰ ਪੀਚ ਤੋਂ ਪੀਚ ਕਲਰ ਦਾ ਦੁਪੱਟਾ। ਤੇ ਲਓ ਜੀ, ਇਹ ਹੈਗਾ ਮਾਊਸ ਮਾਊਸ ਸ਼ੇਡ ਜੀ ਦਾ ਦੁਪੱਟਾ, ਜੋ ਕਿ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ। ਤੇ ਲਓ ਜੀ, ਦੇਖੋ ਕਿੱਡਾ ਪਿਆਰਾ ਦੁਪੱਟਾ ਹੈ ਨਾ। ਖੋਲ੍ਹ ਕੇ ਬਣਾ ਆਪਾਂ ਵੀਡੀਓ ਬਣਾਵਾਂਗੇ ਤਾਂ ਵੀਡੀਓ ਆਪਣੀ ਬਹੁਤ ਜ਼ਿਆਦਾ ਲੰਮੀ ਹੋ ਜਾਊਗੀ। ਤੇ ਲਓ ਜੀ, ਇਹ ਵੀ ਬਹੁਤ ਸੋਹਣਾ ਦੁਪੱਟਾ ਦੇਖੋ। ਤੇ ਦੇਖੋ ਫਿਰੋਜ਼ੀ ਕਲਰ ਦਾ ਦੁਪੱਟਾ, ਸਭ ਤੇ ਕਿਨਾਰੀ ਹੈ ਜਿਹੜੀ ਇਸੇ ਤਰ੍ਹਾਂ ਦੀ ਲੱਗੀ ਹੋਊਗੀ। ਠੀਕ ਹੈ ਜੀ। ਤੇ ਲਓ ਜੀ, ਦੁਪੱਟੇ ਆ ਜਿਹੜਾ ਤੁਸੀਂ ਆਪਣੇ ਸਕਰੀਨਸ਼ਾਟ ਨਾਲ ਦੀ ਨਾਲ ਲਈ ਚੱਲਿਓ। ਇਸ ਲਈ ਆਪਾਂ ਤੁਹਾਨੂੰ ਦੇਖੋ ਇਸ ਤਰ੍ਹਾਂ ਰੱਖ ਕੇ ਦੁਪੱਟੇ ਦਿਖਾ ਰਹੇ ਹਾਂ। ਜਿਹੜਾ ਵੀ ਦੁਪੱਟਾ ਤੁਹਾਡੇ ਪਸੰਦ ਹੋਇਆ, ਤੁਸੀਂ ਨਾਲ ਦੇ ਨਾਲ ਸਕਰੀਨਸ਼ਾਟ ਲੈ ਲਓ। ਤੇ ਲਓ ਜੀ, ਪਿਸਤਾ ਜਿਹਾ ਕਲਰ, ਬਹੁਤ ਹੀ ਪਿਆਰਾ ਦੁਪੱਟਾ। ਇਸ ਤਰ੍ਹਾਂ ਦੇਖੋ ਫੋਰ ਸਾਈਡ ਇਹਦੇ ਪੱਟੀ ਲੱਗੀ ਹੋਈ ਹੈ। ਤੇ ਲਓ ਜੀ, ਇਹ ਹੈਗਾ ਮਹਿੰਦੀ ਜਿਹਾ ਸ਼ੇਡ। ਸਾਰੇ ਦੁਪੱਟੇ ਮਤਲਬ ਇੰਨੇ ਕੁ ਜ਼ਿਆਦਾ ਸੋਹਣੇ ਨੇ। ਤੇ ਲਓ ਜੀ, ਹਜੇ ਆਪਾਂ ਵੀਡੀਓ ਬਣਾਈ ਹੈ। ਆਪਣੇ ਜਲਦੀ ਜਲਦੀ ਜਿਹੜੇ ਮਨਪਸੰਦ ਦੁਪੱਟੇ ਹੋਏ ਆਪਣੇ ਤੁਸੀਂ ਬੁੱਕ ਕਰ ਲਿਓ। ਤੇ ਲਓ ਜੀ, ਇਹ ਵਾਲਾ ਪਿੰਕ ਦੁਪੱਟਾ ਜਿਹੜਾ ਇਹ ਆਪਣਾ ਵੀਡੀਓ ਬਣਾਉਣ ਤੋਂ ਪਹਿਲਾਂ ਹੀ ਜਿਹੜਾ ਸੇਲ ਹੋ ਗਿਆ ਸੀ, ਇਸ ਲਈ ਆਪਾਂ ਤੁਹਾਨੂੰ ਦਿਖਾ ਦਿੰਨੇ ਹਾਂ। ਪਰ ਇਹ ਦੁਪੱਟਾ ਜਿਹੜਾ ਸੇਲ ਹੈ ਲਾਈਟ ਪਿੰਕ ਦੇ ਨਾਲ, ਤੇ ਇਸੇ ਤਰ੍ਹਾਂ ਦਾ ਆਪਾਂ ਮਸ਼ਲੀਨ ਦਾ ਸੂਟ ਰੈਡੀ ਕਰਕੇ ਦੇਵਾਂਗੇ। ਤੇ ਲਓ ਜੀ, ਇਹ ਬਹੁਤ ਹੀ ਸੋਹਣਾ ਲਾਈਟ ਜਿਹਾ ਮਜੈਂਟਾ ਲਵੈਂਡਰ ਸ਼ੇਡ। ਤੇ ਲਓ ਜੀ, ਇਹ ਹੈਗਾ ਬਹੁਤ ਹੀ ਪਿਆਰਾ ਜਿਹਾ ਕਲਰ। ਤੇ ਲਓ ਜੀ, ਇਹ ਵਾਲਾ ਵੀ ਕਲਰ ਪਿਸਤਾ ਕਲਰ ਤੇ ਪੀਚ ਕਲਰ। ਤੇ ਲਓ ਜੀ, ਦੁਪੱਟੇ ਆ ਜਿਹੜੇ ਇੱਕ ਤੋਂ ਇੱਕ ਸੋਹਣੇ ਦੁਪੱਟੇ ਨੇ। ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰ ਲਿਓ। ਤੇ ਕੋਈ ਵੀ ਦੁਪੱਟਾ ਜਿਹੜਾ ਤੁਹਾਨੂੰ ਪਸੰਦ ਹੋਵੇ, ਸਕਰੀਨਸ਼ਾਟ ਲੈ ਕੇ ਆਪਣੇ ਤੋਂ ਤੁਸੀਂ ਦੁਪੱਟਾ ਜਿਹੜਾ ਖੋਲ੍ਹ ਕੇ ਆਪਾਂ ਤੁਹਾਨੂੰ ਦਿਖਾ ਦਾਂਗੇ। ਜਿਹੜਾ ਤੁਸੀਂ ਆਪਣਾ ਸੂਟ ਰੈਡੀ ਕਰਵਾਉਣਾ ਹੋਇਆ ਜਾਂ ਪਲੇਨ ਵੀ ਤੁਸੀਂ ਆਪਣੇ ਤੋਂ ਇਸ ਤਰ੍ਹਾਂ ਮੰਗਵਾ ਸਕਦੇ ਹੋ, ਕਿਉਂਕਿ ਇਸ ਵਕਤ ਆਪਣੇ ਕੋਲੇ ਫੁੱਲ ਸਟਾਕ ਆ। ਜਿਵੇਂ ਜਿਵੇਂ ਵੀਡੀਓ ਆਪਣੀ ਅਪਲੋਡ ਹੋਊਗੀ ਤੇ ਜਿਹੜਾ ਸਟਾਕ ਆਪਣਾ। ਤੇ ਬਾਕੀ ਚਲੋ ਜੀ, ਚੀਜ਼ ਆਪਾਂ ਤੁਹਾਡੇ ਲਈ ਵਧੀਆ ਲੈ ਕੇ ਆਉਣੇ ਹੁੰਦੇ ਹਾਂ, ਤਾਂ ਜੋ ਤੁਸੀਂ ਆਪਾਂ ਨੇ ਅੱਗੇ ਵੀ ਆਪਣੇ ਨਾਲ ਜੁੜੇ ਰਹੋ। ਤੇ ਚਲੋ ਜੀ, ਇਸ ਵੀਡੀਓ ਦਾ ਇੱਥੇ ਕਰਦੇ ਹਾਂ ਐਂਡ। ਮਿਲਦੇ ਹਾਂ ਇੱਕ ਕੱਲ੍ਹ ਨੂੰ ਹੋਰ ਵੀਡੀਓ ਲੈ ਕੇ, ਕੋਈ ਨਿਊ ਜਾਂ ਸਟੱਫ ਲੈ ਕੇ। ਤੇ।